ਜੀ, ਤੇਜੀ ਜੀ, ਇਸ ਨਗਰ ਦੇ ਸਰਪੰਚ ਸਾਹਿਬ ਜਗਜੀਤ ਸਿੰਘ ਜੀ, ਸਾਡੀ ਐਜੂਕੇਸ਼ਨ ਕ੍ਰਾਂਤੀ ਦੀ ਸਮੁੱਚੀ ਟੀਮ, ਮੇਰੀਆਂ ਮਾਵਾਂ ਭੈਣਾਂ, ਸਤਿਕਾਰਯੋਗ ਸਾਥੀ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੇਰੇ ਤੋਂ ਪਹਿਲਾਂ ਬਹੁਤ ਬੁਲਾਰਿਆਂ ਨੇ ਨਸ਼ਿਆਂ ਦੀ ਜਿਹੜੀ ਬਿਮਾਰੀ ਪੰਜਾਬ ਦੇ ਵਿੱਚ ਵੜੀ ਹੈ, ਉਹਦੇ ਬਾਰੇ ਬੜੇ ਵਿਸਥਾਰ ਦੇ ਨਾਲ ਦੱਸਿਆ ਹੈ। ਕਿਉਂਕਿ ਮੈਂ ਗਰਾਊਂਡ ਲੈਵਲ ਤੇ ਕੰਮ ਕਰਦਾ ਔਰ ਮੈਨੂੰ ਪੂਰੇ ਹਲਕੇ ਦੇ ਵਿੱਚ ਪਤਾ ਹੈ ਕਿੱਥੇ ਕਿੱਥੇ ਨਸ਼ਾ ਵਿਕਦਾ ਹੈ, ਪਹਿਲਾਂ ਕੀ ਹਾਲ ਸੀਗੇ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਕੀ ਹਾਲ ਨੇ। ਬੜੀ ਵੱਡੀ ਗਿਣਤੀ ਦੇ ਵਿੱਚ, ਮੇਰਾ ਖਿਆਲ ਲੱਖਾਂ ਦੀ ਗਿਣਤੀ ਦੇ ਵਿੱਚ ਸਾਡੀਆਂ ਮਾਵਾਂ ਦੇ ਪੁੱਤ ਇਹ ਨਸ਼ੇ ਦੀ ਦਲਦਲ 'ਚ ਫਸ ਕੇ ਸਾਡੇ ਤੋਂ ਸਦਾ ਲਈ ਖੋਏ ਗਏ ਨੇ, ਭੈਣਾਂ ਦੇ ਭਰਾ। ਔਰ ਜਦੋਂ ਕੋਈ ਨੌਜਵਾਨ ਪੁੱਤ ਐ ਮਰਦਾ ਹੈ ਤਾਂ ਸਾਥੀਓ ਦੁੱਖ ਤਾਂ ਹੁੰਦਾ ਹੀ ਹੈ। ਮੈਨੂੰ ਯਾਦ ਹੈ ਕਿ ਧੂਰੀ ਦੇ ਇੱਧਰਲੇ ਪਾਸੇ ਸਾਡੇ ਸ਼ੇਰਪੁਰ ਵਾਲੀ ਸਾਈਡ ਤੇ ਇੱਕ ਬੇਆਬਾਦ ਕਲੋਨੀ ਜੀ ਸੀ। ਉੱਥੇ ਹਰ ਰੋਜ਼ ਕੋਈ ਨਾ ਕੋਈ ਕਿਸੇ ਨਾ ਕਿਸੇ ਨੌਜਵਾਨ ਦੀ ਡੈੱਡ ਬੋਡੀ ਮਿਲਦੀ ਸੀ। ਕਿਸੇ ਦੇ ਗਲ ਦੇ ਵਿੱਚ ਸਿਰੰਜ ਲੱਗੀ ਸੀ, ਕਿਸੇ ਦੀ ਬਾਂਹ ਦੇ ਵਿੱਚ। ਬਹੁਤ ਮਾੜੇ ਹਾਲਾਤ ਸੀ ਪੰਜਾਬ ਦੇ। ਸਾਨੂੰ ਇੱਥੋਂ ਤੱਕ ਬਦਨਾਮ ਕੀਤਾ ਗਿਆ ਕਿ ਰਾਹੁਲ ਗਾਂਧੀ ਨੇ ਇਹ ਗੱਲ ਕਹੀ ਕਿ ਪੰਜਾਬ ਦੇ ਦਸ ਨੌਜਵਾਨਾਂ ਚੋਂ ਸੱਤ ਨੌਜਵਾਨ ਨਸ਼ੇੜੀ ਨੇ। ਪਰ ਮੈਂ ਬਹੁਤ ਨੌਜਵਾਨਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾਇਆ। ਮੇਰਾ ਇੱਕ ਨੌ- ਦੋਸਤ ਸੀ, ਨਾਭੇ ਰਹਿੰਦਾ, ਉਹਦਾ ਇਕੱਲਾ ਹੀ ਬੇਟਾ ਸੀ।
ਉਹਨੂੰ ਦੋ ਤਿੰਨ ਵਾਰੀ ਅਸੀਂ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾਇਆ, ਪਰ ਜਦੋਂ ਨਾ ਠੀਕ ਹੋਇਆ ਤਾਂ ਉਹਨੇ ਆਪਣਾ ਸ਼ਹਿਰ ਛੱਡ ਕੇ ਚੰਡੀਗੜ੍ਹ ਚਲਾ ਗਿਆ, ਸਿਰਫ ਆਪਣੇ ਬੱਚੇ ਨੂੰ ਬਚਾਉਣ ਲਈ। ਹਰ ਮਾਂ, ਹਰ ਪਿਓ ਆਪਣੇ ਬੱਚੇ ਨੂੰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕਰਦਾ ਹੈ ਕਿ ਮੈਂ ਉਹਨੂੰ ਸੁਸਾਇਟੀ ਤੋਂ ਦੂਰ ਕਰਾਂ, ਕਿਉਂਕਿ ਜਦੋਂ ਅਸੀਂ ਕਈ ਵਾਰੀ ਸੈਂਟਰ ਦੇ ਵਿੱਚ ਛੱਡ ਦਿੰਦੇ ਹਾਂ, ਦੋ ਤਿੰਨ ਕੁ ਮਹੀਨੇ ਬਾਅਦ ਆ ਕੇ ਉਹ ਫਿਰ ਉਹਨਾਂ ਸਾਥੀ ਉਹ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਫਲਾਣਾ ਨੌਜਵਾਨ ਸਾਡਾ ਸਾਥੀ ਆ ਗਿਆ। ਉਹ ਫਿਰ ਇਕੱਠੇ ਹੋਣੇ ਸ਼ੁਰੂ ਹੁੰਦੇ ਨੇ ਤੇ ਦੁਬਾਰਾ ਫਿਰ ਉਸੇ ਰਾਹ ਤੁਰ ਪੈਂਦਾ। ਕਈ ਪਰਿਵਾਰਾਂ ਨੇ ਕੀ ਕੀਤਾ, ਆਪਣੇ ਆਪਣੇ ਬੱਚੇ ਬਚਾਉਣ ਲਈ ਸੁਸਾਇਟੀ ਤੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ, ਉਹ ਚੰਡੀਗੜ੍ਹ ਚਲਾ ਗਿਆ। ਤੇ ਮੈਂ ਇੱਕ ਦਿਨ ਨਾਭੇ ਨੂੰ ਜਾ ਰਿਹਾ ਸੀ, ਪੁਲ ਦੇ ਕੋਲ ਜਿਹੜਾ ਉਰਲੇ ਪਾਸੇ ਪੁਲ ਹੈ ਕੋਰਟ ਕਚਹਿਰੀਆਂ ਦੇ, ਤਾਂ ਮੈਂ ਉਹ ਮੁੰਡੇ ਨੂੰ ਦੇਖਿਆ। ਮੈਂ ਮੇਰੇ ਦੋਸਤ ਨੂੰ ਫੋਨ ਕੀਤਾ ਕਿ ਤੇਰਾ ਲੜਕਾ ਕਿੱਥੇ ਹੈ? ਕਹਿੰਦਾ ਡਿਊਟੀ ਗਿਆ। ਮੈਂ ਕਿਹਾ ਉਹ ਤਾਂ ਨਾਭੇ ਫਿਰਦਾ ਹੈ। ਚੰਡੀਗੜ੍ਹ ਤੋਂ ਫਿਰ ਨਾਭੇ ਆ ਕੇ ਉੱਥੋਂ ਨਸ਼ਾ ਲੈਣ ਲਈ ਆਇਆ। ਐਡੀ ਭੈੜੀ ਬਿਮਾਰੀ ਹੈ। ਮੈਂ ਕਈ ਵਾਰ ਅੱਗੇ ਵੀ ਤੁਹਾਡੇ ਨਾਲ ਗੱਲ ਕੀਤੀ ਹੈ, ਸਾਡਾ ਵੀ ਇੱਕ ਦੋਹਤਾ ਸੀ, ਨੌਜਵਾਨ ਸੀ ਬਾਈ ਸਾਲ ਦਾ, ਉਹਨੂੰ ਕਈ ਵਾਰੀ ਨਸ਼ਾ ਸੈਂਟਰ 'ਚ ਭਰਤੀ ਕਰਾਇਆ ਤੇ ਸਾਨੂੰ ਕਹਿ ਕੇ ਕਿ ਮੈਂ ਅੱਗੇ ਤੋਂ ਨਹੀਂ ਕਰਦਾ। ਇੱਕ ਦਿਨ ਗੱਡੀ ਚੱਕੀ, ਮੈਂ ਉਹਦਾ ਪਤਾ ਕੀਤਾ ਵੀ ਉਹ ਸੰਦੀਪ ਕਿੱਥੇ ਹੈ? ਕਹਿੰਦੇ ਉਹ ਤਾਂ ਪਤਾ ਨਹੀਂ ਕਿੱਧਰ ਚਲਾ ਗਿਆ। ਸੀਡੀਪੀਓ ਸਾਹਿਬ, ਮੈਂ ਜਿੱਥੇ ਜਿੱਥੇ ਨਸ਼ੇ ਵਿਕਦੇ ਸੀ, ਰਾਤ ਨੂੰ ਮੈਂ ਕੋਸ਼ਿਸ਼ ਕੀਤੀ ਤਾਂ ਗੱਡੀ ਬਾਹਰ, ਜਿਸ ਤਰ੍ਹਾਂ ਉਹ ਗੱਡੀਆਂ ਖੜੀ, ਮੈਂ ਖੜੀ ਉਹਨਾਂ ਦੇ ਘਰਾਂ ਦੇ ਬਾਹਰ, ਉਹ ਰੋਹਟੀ ਦੇ ਪੁਲ ਤੇ ਬਹੁਤ ਨਸ਼ਾ ਵਿਕਦਾ ਨਾਭੇ। ਤਾਂ ਮੈਂ ਦੇਖਿਆ ਵੀ ਗੱਡੀ ਖੜੀ ਹੈ, ਤਾਂ ਉਹ ਨਸ਼ਾ ਵੇਚਣ ਵਾਲਿਆਂ ਦੇ ਅੰਦਰ ਸੀ। ਉੱਥੇ ਇਹੋ ਜਿਹੇ ਹਾਲਾਤ ਕਿ ਰਾਤ ਨੂੰ ਆਪਾਂ ਉੱਥੇ ਜਾਂਦੇ ਕੋਈ ਹੋਰ ਨੁਕਸਾਨ ਹੁੰਦਾ। ਅਸੀਂ ਉਹ ਗੱਡੀ ਦੀ ਚਾਬੀ ਘਰੋਂ ਲੈ ਲਈ, ਗੱਡੀ ਲੈ ਗਏ। ਦੂਜੇ ਦਿਨ ਆ ਗਿਆ। ਅਸੀਂ ਬਹੁਤ ਕੋਸ਼ਿਸ਼ ਕੀਤੀ ਉਹਨੂੰ ਬਚਾਉਣ ਦੀ, ਆਪਣੇ ਸਾਥੀਆਂ ਨਾਲ ਚਲਾ ਗਿਆ ਅੰਮ੍ਰਿਤਸਰ, ਉਧਰ ਦੇ ਮੁੰਡੇ ਸੀ। ਤੇ ਜਦੋਂ ਦਸ ਪੰਦਰਾਂ ਦਿਨ, ਦਸ ਹਫ਼ਤਾ ਕੁ ਉਹਦਾ ਫੋਨ ਚੱਲਿਆ, ਜਦ ਫੋਨ ਬੰਦ ਹੋਇਆ, ਪੰਦਰਾਂ ਦਿਨ ਲੰਘੇ, ਵੀਹ ਦਿਨ ਲੰਘੇ ਜੀ। ਮਾਂ ਨੂੰ ਤਾਂ ਤੜਫਣਾ ਹੁੰਦੀ ਹੈ। ਤੇ ਮੈਨੂੰ ਸਾਡੀ ਭਤੀਜੀ ਦਾ ਫੋਨ ਆਇਆ, ਚਾਚਾ ਜੀ ਸੰਦੀਪ ਨਹੀਂ ਆਇਆ। ਚਲੋ ਮੈਂ ਜੀ ਕੋਸ਼ਿਸ਼ ਕੀਤੀ, ਉੱਥੇ ਅੰਮ੍ਰਿਤਸਰ ਤੋਂ ਪਤਾ ਕਰਾਇਆ। ਉਹ ਜਿਹੜੇ ਮੁੰਡੇ ਲੈ ਕੇ ਗਏ ਸੀ, ਅਸੀਂ ਉਹਦੀ ਉਹਨਾਂ ਤੇ ਥੋੜ੍ਹੀ ਜਿਹੀ ਸ਼ਿਕੰਜਾ ਕਸਾਇਆ। ਹੌਲੀ ਹੌਲੀ ਸਾਨੂੰ ਇਹ ਪਤਾ ਲੱਗਿਆ ਪੁਲਿਸ ਤੋਂ ਜਾ ਕੇ ਕਿ ਪੁਲਿਸ ਨੂੰ ਇੱਕ ਲਾਵਾਰਸ ਲਾਸ਼ ਮਿਲੀ ਹੈ ਝਾੜੀਆਂ 'ਚ।
ਤੇ ਉਹ ਫਲਾਣੇ ਥਾਣੇ ਦੇ ਵਿੱਚ ਉਹਦਾ ਸੰਸਕਾਰ ਕੀਤਾ ਗਿਆ। ਸਾਨੂੰ ਜੀ ਉੱਥੋਂ ਜਦੋਂ ਉਹਦੇ ਕੱਪੜੇ ਦੇਖੇ, ਦਿਖਾਏ ਉਹਨਾਂ ਨੇ, ਫਿਰ ਅਸੀਂ ਉਹਦੀ ਕੱਪੜਿਆਂ ਤੋਂ ਪਛਾਣ ਕੀਤੀ ਕਿ ਇਹ ਸਾਡੇ ਮੁੰਡੇ ਦੇ ਕੱਪੜੇ। ਇਹ ਇੱਕ ਪਰਿਵਾਰ ਨਹੀਂ, ਹਜ਼ਾਰਾਂ ਲੱਖਾਂ ਪਰਿਵਾਰਾਂ ਨਾਲ ਇਹ ਨਸ਼ੇ ਦੇ ਇਹ ਇਹੋ ਜਿਹੇ ਨੁਕਸਾਨ ਹੋਏ। ਬਹੁਤ ਉਦਾਹਰਨਾਂ ਨੇ। ਚੰਡੀਗੜ੍ਹ ਤੋਂ ਮੁੰਡੇ ਆਉਣੇ ਜੀ, ਸਾਡੇ ਧੂਰੀ 'ਚ ਵੀ ਬਹੁਤ ਨਸ਼ਾ ਵਿਕਦਾ, ਚੰਡੀਗੜ੍ਹ ਤੱਕ ਦੇ ਆਉਂਦੇ ਸੀ ਸਾਡੇ ਪਿੰਡਾਂ ਤੋਂ। ਜਸਪਾਲ ਜੀ, ਤੁਹਾਨੂੰ ਤਾਂ ਪਤਾ ਹੀ ਹੈ, ਤੁਹਾਡੇ ਪਿੰਡ ਦਾ ਆਪ ਬਹੁਤ ਵੱਡਾ ਅੱਡਾ ਸੀ। ਤੇ ਜਦੋਂ ਉਹਨਾਂ ਨੇ ਚਿਹਰੇ ਮੁਰਝਾਏ ਤੇ ਜਦੋਂ ਚਿੱਟਾ ਪੀ ਕੇ ਜੀ ਉਹਨਾਂ ਨੇ ਮੋਟਰਸਾਈਕਲਾਂ ਦੇ ਉੱਤੇ ਖੜ ਕੇ, ਜਿਹੜਾ ਇੱਕ ਤਾਂ ਚਲਾਉਂਦਾ ਸੀ, ਮਗਰਲੇ ਨੇ ਭੰਗੜਾ ਪਾਉਣਾ। ਪਰ ਮੈਂ ਜਿਸ ਦਿਨ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਹੈ, ਕੋਈ ਉਸੇ ਤਰ੍ਹਾਂ ਦੀ ਕੋਈ ਬਹੁਤ ਘੱਟ ਚਾਂਸ ਨਸ਼ੇ ਵਾਲੇ ਮਿਲੇ ਨੇ ਸਾਨੂੰ। ਨਹੀਂ ਤਾਂ ਸਵੇਰੇ ਮੈਂ ਇੱਕ ਦਿਨ ਦੌੜਨ ਜਾ ਰਿਹਾ ਸੀ ਤਾਂ ਤਿੰਨ ਲੜਕੇ ਜੀ, ਸਾਡਾ ਗੁਆਂਢੀ ਉਹਨਾਂ ਨੂੰ ਕੁੱਟ ਰਿਹਾ। ਮੈਂ ਜਾ ਕੇ ਸਵੇਰ ਦੇ ਮੈਂ ਕਿਹਾ, ਇਹ ਤਾਂ ਪਹਿਲਾਂ ਹੀ ਮਰੇ ਹੋਏ ਨਸ਼ੇੜੀ ਨੇ, ਤੂੰ ਕਿਉਂ ਕੁੱਟਦਾ ਇਹਨਾਂ ਨੂੰ? ਕਹਿੰਦਾ ਚੋਰ ਨੇ। ਜਦੋਂ ਪਤਾ ਲੱਗਿਆ ਕਿ ਇਹਨਾਂ ਪਿੰਡਾਂ ਵੱਲ ਦੇ ਸੀ ਕਿਤੇ, ਉਸ ਤੋਂ ਬਾਅਦ ਅਸੀਂ ਤੋਰੇ ਦਾ ਉਹਨਾਂ ਨੇ ਮੋਟਰਸਾਈਕਲ ਜਾ ਕੇ ਸਿੱਧਾ ਕੰਧ 'ਚ ਮਾਰਿਆ। ਬਹੁਤ ਮੈਂ ਅਸੀਂ ਗਰਾਊਂਡ ਤੇ ਦੇਖਿਆ ਵੀ ਇੰਨਾ ਮਾੜਾ ਹਾਲ ਸੀ।